ਸਿੱਕਮ ਵਿੱਚ ਪਿਛਲੇ ਦਿਨੀ ਸੜਕ ਬਣਾਉਣ ਵੇਲੇ ਵਾਪਰੀ ਘਟਨਾ 'ਚ ਸ਼ਹੀਦ ਹੋਏ ਲਾਂਸ ਨਾਇਕ ਰਿੰਕੂ ਸਿੰਘ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਜੱਦੀ ਘਰ ਨਮੋਲ ਵਿਖੇ ਲਿਆਂਦਾ ਗਿਆ। ਸੰਗਰੂਰ ਵਿੱਚ ਪੈਂਦੇ ਇਸ ਇਲਾਕੇ ਵਿੱਚ ਉਹਨਾਂ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਿੰਡ ਦੇ ਇੱਕ ਸਾਬਕਾ ਫੌਜੀ ਹੌਲਦਾਰ ਗੁਰਜੰਟ ਸਿੰਘ ਨੇ ਦੱਸਿਆ ਕਿ ਰਿੰਕੂ ਸਿੰਘ ਬਹੁਤ ਹੀ ਨੇਕ ਸੁਭਾਅ ਦਾ ਇਨਸਾਨ ਸੀ, ਜਿਹੜਾ ਆਪਣੇ ਤੋਂ ਵੱਡਿਆਂ ਅਤੇ ਛੋਟਿਆਂ ਦੀ ਕਦਰ ਕਰਦਾ ਸੀ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਰਿੰਕੂ ਸਿੰਘ ਡਿਊਟੀ ਕਰਦਿਆਂ ਸ਼ਹੀਦ ਹੋਇਆ ਏ, ਇਸ ਲਈ ਉਸ ਦੇ ਪਰਿਵਾਰ ਵਿੱਚੋਂ ਕਿਸੇ ਨੂੰ ਸਰਕਾਰੀ ਨੌਕਰੀ ਅਤੇ ਰਿੰਕੂ ਸਿੰਘ ਨੂੰ ਬਣਦਾ ਮਾਨ ਸਨਮਾਨ ਵੀ ਦਿੱਤਾ ਜਾਵੇ।
ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ ਲੈਂਸ ਨਾਇਕ ਰਿੰਕੂ ਸਿੰਘ, ਜੋ ਕਿ ਸਿੱਕਮ ਦੇ ਵਿੱਚ ਪਚਵੰਜਾ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ। ਦਿੱਲੀ ਤੋਂ ਆਪਣਾ ਐਮ ਐਚ ਪਟਿਆਲੇ, ਪਟਿਆਲੇ ਤੋਂ ਅੱਜ ਉਹ ਕਾਨਵਾਈ ਦੇ ਨਾਲ ਪਿੰਡ ਨਮੋਲ ਦੇ ਵਿੱਚ ਪਹੁੰਚੇ ਨੇ।
ਜਿਹੜੀ ਅੱਜ ਸੀਗੀ ਉਹਨਾਂ ਦਾ ਸੰਸਕਾਰ ਸੀ, ਉਹਦੇ ਉੱਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਸਾਬਕਾ ਸੈਨਿਕ ਮਹਿਸੂਸ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਲਾਕੇ ਦਾ ਜਿਹਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹ ਸ਼ਹੀਦ ਹੋਏ ਨੇ ਡਿਊਟੀ ਦੌਰਾਨ। ਸੋ ਅਸੀਂ ਮਾਣ ਮਹਿਸੂਸ ਕਰਦੇ ਹੋਏ ਅੱਜ ਸਾਰੇ ਇਲਾਕੇ ਦੇ ਸਾਬਕਾ ਸੈਨਿਕ ਇੱਥੇ ਇਕੱਠੇ ਹੋਏ ਨੇ। ਸਾਰੇ ਸਾਬਕਾ ਸੈਨਿਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਿੰਡ ਨੇ ਬਹੁਤ ਵੱਡਾ ਸਹਿਯੋਗ ਕੀਤਾ, ਦੋਨੇ ਪੰਚਾਇਤਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਸਾਰੀ ਪੰਚਾਇਤ ਦਾ ਅਤੇ ਪਿੰਡ ਦੇ ਸਾਬਕਾ ਸੈਨਿਕਾਂ ਦਾ ਅਤੇ ਸਾਥੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੰਸਕਾਰ ਦੇ ਮੌਕੇ 'ਤੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ।